ਮੇਲ ਲਹੋ ਦਇਆਲ ਟਹਿ ਪਏ ਦੁਆਰਿਆ, ਰਖ ਲੇਵੋ ਦੀਨ ਦਇਆਲ ਭਰਮਤ ਬਹੁ ਹਾਰਿਆ। ਭਗਤ ਵਛਲ ਤੇਰਾ
ਬਿਰਦ
ਹਰ ਪਤਤ ਉਧਾਰਿਆ। ਤੁਝ ਬਿਨ ਨਾਹੀ ਕੋਏ ਬਿਨੋ ਮੋਹਿ ਸਾਰਿਆ। ਕਰ ਗਹਿ ਲਿਹੋ ਦਇਆਲ ਸਾਗਰ ਸੰਸਾਰਿਆ। ਸੋ ਕਹੁ ਟਲ ਗੁਰ ਸੇਵੀਐ ਅਹਨਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਸੋ ਕਹੁ ਟਲ ਗੁਰ ਸੇਵੀਐ ਅਹਨਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨ ਹੋਵਈ ਜੇ ਲਾਏ ਰਹਾ ਲਿਵਤਾਰ। ਭੁਖਿਆ ਭੁੱਖ ਨ ਉਤਰੀ ਜੇ ਬੰਨਾ ਪੁਰੀਆ ਭਾਰ। ਸਹਿਸ ਸਿਆਣਪਾ ਲੱਖ ਹੋਏ ਤਾਂ ਇੱਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ ਜੋ ਲੜੀਵਾਰ ਕਥਾ ਆਪ ਜੀ ਸਤਿਗੁਰਾਂ ਦੀ ਕਿਰਪਾ ਸਦਕਾ ਸਰਵਣ ਕਰ ਰਹੇ ਹੋ। ਸੋ ਕੱਲ੍ਹ ਆਪ ਜੀ ਨੇ ਪਹਿਲੀ ਪੌੜੀ ਦੇ ਤਿੰਨ ਅਰਥ ਸਰਵਣ ਕੀਤੇ ਨੇ ਤੇ ਹੁਣ ਚੌਥਾ ਅਰਥ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਬਖਸ਼ਿਸ਼ ਕਰਦੇ ਹਨ।
ਸੋਚੈ ਸੋਚ ਨ ਹੋਵਈ
ਮਹਾਰਾਜ ਕਹਿੰਦੇ ਸੋਚੈ, ਸੋਚੈ ਦਾ ਅਰਥ ਹੈ ਵਿਚਾਰ। ਹੁਣ ਜਿਹੜੀ ਵਿਚਾਰ ਹੈ ਜਾਂ ਜਿਹੜੀ ਚਿਤਵਨੀਆਂ ਹੈ, ਉਹ ਫਿਰ ਕੋਈ ਵੀ ਦੁਨਿਆਵੀ ਚਿਤਵਨੀਆਂ, ਕੋਈ ਵੀ ਜਿਹੜੀ ਵਿਚਾਰ ਹੈ ਸੋਚ ਨਾ ਹੋਵਈ, ਉਹ ਫਿਰ ਉਹ ਕੋਈ ਵੀ ਵਿਚਾਰ ਨਹੀਂ ਰਹਿੰਦੀ, ਕੋਈ ਵੀ ਚਿਤਵਨੀਆਂ ਨਹੀਂ ਰਹਿੰਦੀਆਂ ਜਦੋਂ ਸਤਿਗੁਰੂ ਜੀ ਕਿਰਪਾ ਕਰਨ।
ਜੇ ਸੋਚੀ ਲੱਖ ਵਾਰ।
ਹੁਣ ਇਸ ਦੇ ਵਿੱਚ ਅਨਵੈ ਕਰਕੇ ਅਰਥ ਹੁੰਦੇ ਨੇ। ਹੁਣ ਪਹਿਲੇ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਹੁਣ ਜਿਹੜਾ ਪਿਛਲੀ ਅੱਧੀ ਪੰਕਤੀ ਹੈ ਜੇ ਸੋਚੀ ਲੱਖ ਵਾਰ, ਹੁਣ ਉਹਦਾ ਅਰਥ ਪਹਿਲੇ ਹੋਵੇਗਾ। ਜਿਹੜਾ ਲੱਖ ਸਰੂਪ ਹੈ ਪਰਮੇਸ਼ਰ ਦਾ, ਉਹ ਲੱਖ ਸਰੂਪ ਦੀ ਜਿਹੜੀ ਪ੍ਰਾਪਤੀ ਵਾਲੀ ਵਿਚਾਰ ਉਹ ਪ੍ਰਾਪਤ ਹੋ ਜਾਵੇਗੀ। ਸੋਚ ਹੋਵਈ, ਕਿਉਂਕਿ ਜਦੋਂ ਅਰਥ ਕਰਨਾ ਹੁੰਦਾ ਹੈ ਨਾ, ਫਿਰ ਕਈ ਅਰਥ ਅਨਵੈ ਕਰਕੇ ਕਰਨੇ ਪੈਂਦੇ ਨੇ। ਉਹ ਸੋਚ ਜਿਹੜੀ ਵਿਚਾਰ ਹੈ ਹੋਵਈ ਪ੍ਰਾਪਤ ਹੋ ਜਾਵੇਗੀ। ਲਖ ਸਰੂਪ ਦੀ ਪ੍ਰਾਪਤੀ ਵਾਲੀ ਜਿਹੜੀ ਵਿਚਾਰ ਹੈ ਉਹ ਕਦੋਂ ਪ੍ਰਾਪਤ ਹੋਵੇਗੀ? ਸੋਚੈ ਸੋਚ ਨਾ ਹੋਵਈ। ਜਦੋਂ ਜਿਹੜੀ ਹੋਰ ਵਿਚਾਰਾਂ ਨੇ, ਹੋਰ ਚਿਤਵਨੀਆਂ ਨੇ, ਜਦੋਂ ਨਹੀਂ ਰਹਿੰਦੀਆਂ, ਜਦੋਂ ਖਤਮ ਹੋ ਜਾਂਦੀਆਂ ਨੇ, ਫਿਰ ਲੱਖ ਸਰੂਪ ਦੀ ਪ੍ਰਾਪਤੀ ਵਾਲੀ ਵਿਚਾਰ ਪ੍ਰਾਪਤ ਹੋ ਜਾਂਦੀ ਹੈ।
ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ।
ਹੁਣ ਤਾਰ ਦਾ ਅਰਥ ਇੱਥੇ ਓੰਕਾਰ ਕੀਤਾ ਹੈ, ਕਿਉਂਕਿ ਵੇਦ ਦੇ ਵਿੱਚ ਓੰਕਾਰ ਦੇ ਦਸ ਨਾਮ ਲਿਖੇ ਨੇ। ਜਿਵੇਂ ਕਵੀ ਭਾਈ ਸੰਤੋਖ ਸਿੰਘ ਜੀ ਨੇ ਵੀ ਜੋ ਜਪਜੀ ਸਾਹਿਬ ਦਾ ਟੀਕਾ ਲਿਖਿਆ ਸੀ, ਉਹਦੇ ਵਿੱਚ ਵੀ ਇਹ ਦਸ ਨਾਮ ਓੰਕਾਰ ਦੇ ਲਿਖੇ ਹੋਏ ਨੇ। ਪਹਿਲਾ ਓੰਕਾਰ, ਦੂਜਾ ਪ੍ਰਣਵ, ਤੀਜਾ ਸਰਬ ਵਿਆਪੀ, ਚੌਥਾ ਅਨੰਤ ਤੇ ਪੰਜਵਾਂ ਤਾਰ, ਜਿਹੜਾ ਹੁਣ ਆਪਾਂ ਨੇ ਸਰਵਣ ਕੀਤਾ ਜੇ ਲਾਏ ਰਹਾ ਲਿਵ ਤਾਰ। ਇਹ ਤਾਰ ਦਾ ਅਰਥ ਵੀ ਓੰਕਾਰ ਹੈ। ਤੇ ਛੇਵਾਂ ਹੈ ਸ਼ੁਕਲ, ਸੱਤਵਾਂ ਵੈਦਯੁਤ, ਅੱਠਵਾਂ ਹੰਸ, ਨੌਵਾਂ ਤੁਰੀਆ ਤੇ ਦਸਵਾਂ ਬ੍ਰਹਮ। ਇਹ ਵੇਦ ਦੇ ਵਿੱਚ ਓੰਕਾਰ ਦੇ ਦਸ ਨਾਮ ਲਿਖੇ ਨੇ। ਹੁਣ ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ।
ਜਿਹੜੀ ਲਿਵ ਜੋੜਨੀ ਹੈ ਤਾਰ, ਓੰਕਾਰ ਵਿੱਚ ਲਿਵ ਬਿਰਤੀ ਤੇਲ ਧਾਰਾ ਵਤ ਜੋੜਨੀ। ਤੇਲ ਧਾਰਾ ਵਤ ਆਪਾਂ ਨੇ ਕੱਲ੍ਹ ਸਰਵਣ ਕੀਤਾ ਸੀ ਨਾ ਕਿ ਇੱਕ ਤਾਂ ਪਾਣੀ ਦੀ ਧਾਰ ਹੁੰਦੀ ਹੈ, ਜਿਹੜੀ ਪਾਣੀ ਦੀ ਧਾਰ ਹੁੰਦੀ ਹੈ ਨਾ, ਉਹ ਖਿੰਡਦੀ ਰਹਿੰਦੀ ਹੈ। ਪਰ ਜਦੋਂ ਆਪਾਂ ਤੇਲ ਦੀ ਧਾਰ ਪਾਈਏ, ਤੇਲ ਦੀ ਧਾਰ ਉਹ ਖਿੰਡਦੀ ਨਹੀਂ ਹੈ। ਜਦੋਂ ਆਪਾਂ ਨੇ ਪਰਮੇਸ਼ਰ ਵਿੱਚ ਲਿਵ ਜੋੜਨੀ ਹੈ, ਉਦੋਂ ਬਿਰਤੀ ਨਾ ਖਿੰਡੇ, ਭਾਵ ਕਿ ਹੋਰ ਪਾਸੇ ਬਿਰਤੀ ਨਾ ਜਾਵੇ। ਨਹੀਂ ਤਾਂ ਹੱਥ ਵਿੱਚ ਪੋਥੀ ਸਾਹਿਬ ਪੜੀ ਹੁੰਦੀ ਹੈ ਜਾਂ ਨਿਤਨੇਮ ਕਰਦੇ ਹੁੰਦੇ ਆ ਤੇ ਮਨ ਵਿੱਚ ਵਿਚਾਰਾਂ ਚੱਲਦੀਆਂ ਹੁੰਦੀਆਂ ਨੇ ਕਿ ਅੱਜ ਉਹ ਵੀ ਕੰਮ ਕਰਨਾ ਹੈ, ਫਲਾਣੀ ਥਾਂ ਤੇ ਵੀ ਜਾਣਾ ਹੈ, ਉਹ ਵੀ ਕੰਮ ਸਿਰੇ ਚਾੜ੍ਹਨਾ ਹੈ। ਇਸ ਤਰ੍ਹਾਂ ਬਿਰਤੀ ਖਿੰਡੇ ਨਾ। ਜਦੋਂ ਬਿਰਤੀ ਇੱਕ ਰਸ ਇਕਾਗਰ ਹੋ ਕੇ ਪਰਮੇਸ਼ਰ ਦੇ ਵਿੱਚ ਜੁੜ ਜਾਂਦੀ ਹੈ, ਉਹਨੂੰ ਕਹਿੰਦੇ ਨੇ ਲਿਵ ਜੁੜ ਜਾਣੀ, ਤੇਲ ਧਾਰਾ ਵਤ, ਬਿਰਤੀ ਦਾ ਨਾ ਖਿੰਡਣਾ। ਇਸ ਤਰ੍ਹਾਂ ਓੰਕਾਰ ਵਿੱਚ ਜਿਹੜੀ ਲਿਵ ਹੈ, ਬਿਰਤੀ ਹੈ, ਤੇਲ ਧਾਰਾ ਵਤ ਜਿਹੜੀ ਲਾ ਰੱਖੀਏ, ਫਿਰ ਹੋਵੇਗਾ ਕੀ? ਉਹ ਦੱਸਦੇ ਹਨ ਚੁੱਪ ਹੈ, ਚੁੱਪ ਹੈ।
ਭੁਖਿਆ ਭੁੱਖ ਚੁੱਪੈ ਚੁੱਪ ਨ ਹੋਵਈ।
ਫਿਰ ਚੁੱਪੈ ਚੁੱਪ ਹੋ ਜਾਈਦਾ ਹੈ ਜਾਂ ਚੁੱਪ ਹੋਵਈ। ਜਿਹੜਾ ਅਫੁਰ ਪਦ ਹੈ ਨਾ, ਅਫੁਰ ਭਾਵ ਕੋਈ ਵੀ ਫੁਰਨਾ ਨਾ ਉੱਠਣਾ, ਸਾਰੇ ਫੁਰਨੇ ਖਤਮ ਹੋ ਜਾਣੇ। ਹੁਣ ਜਿਵੇਂ ਕੱਲ੍ਹ ਆਪਾਂ ਨੇ ਸਾਖੀ ਸਰਵਣ ਕੀਤੀ ਸੀ ਕਿ ਮੂੰਹ ਦਾ ਭਾਵੇਂ ਮੌਨ ਤੁਸੀਂ ਰੱਖ ਲਵੋ, ਚੁੱਪ ਹੋ ਜਾਵੋ, ਪਰ ਮਨ ਤਾਂ ਬੋਲਦਾ ਰਹਿੰਦਾ ਹੈ ਨਾ, ਅੰਦਰ ਵਿਚਾਰਾਂ ਫੁਰਨੇ ਉੱਠਦੇ ਰਹਿੰਦੇ ਨੇ। ਜਿਹੜਾ ਅਫੁਰ ਪਦ ਦੀ ਪ੍ਰਾਪਤੀ ਹੋ ਜਾਣੀ, ਅੰਦਰ ਸ਼ਾਂਤੀ ਦੀ ਪ੍ਰਾਪਤੀ ਹੋ ਜਾਣੀ, ਫਿਰ ਚੁੱਪ ਨਾ ਹੋਵਈ। ਫਿਰ ਜਿਹੜੀ ਜੜਤਾ ਬਿਰਤੀ ਹੈ ਨਾ, ਉਹ ਜੜਤਾ ਬਿਰਤੀ ਨਹੀਂ ਰਹਿੰਦੀ। ਜਿਵੇਂ ਸਰੀਰ ਜੜ ਜਾ ਹੋ ਜਾਂਦਾ ਹੈ ਜਾਂ ਬਿਰਤੀ ਜੜ ਹੋ ਜਾਂਦੀ ਹੈ, ਜਿਹੜੇ ਪਰਮੇਸ਼ਰ ਦੇ ਨਾਮ ਨੂੰ ਜਿਹੜੇ ਨਹੀਂ ਜਪਦੇ ਨਾ, ਜਿਹੜੇ ਨਹੀਂ ਬੰਦਗੀ ਕਰਦੇ, ਨਹੀਂ ਕਮਾਈ ਕਰਦੇ, ਉਹ ਜੜ ਜੜਤਾ ਬਿਰਤੀ ਉਹ ਧਾਰਨ ਕਰ ਲੈਂਦੇ ਨੇ, ਜੜਤਾ ਬਿਰਤੀ ਉਹਨਾਂ ਦੀ ਹੋ ਜਾਂਦੀ ਹੈ। ਉਹ ਕਿਵੇਂ? ਹੁਣ ਜਿਵੇਂ ਤੁਸੀਂ ਸੌਖੀ ਉਦਾਹਰਣ ਲੈ ਲਓ, ਕੋਈ ਲੋਹੇ ਦੀ ਵਸਤੂ ਬਣੀ ਹੈ, ਜਾਂ ਆਪਣੇ ਸਰਬ ਲੋਹ ਦੀਆਂ ਕਿਰਪਾਨਾਂ ਪਾਈਆਂ ਨੇ। ਹੁਣ ਜੇ ਤਾਂ ਇਹਨੂੰ ਮਾਂਜਦੇ ਰਹੀਏ, ਸੇਵਾ ਕਰਦੇ ਰਹੀਏ, ਫਿਰ ਤਾਂ ਇਹ ਜਰ ਨਹੀਂ ਖਾਂਦੀਆਂ, ਫਿਰ ਜੰਗ ਨਹੀਂ ਲੱਗਦੀ। ਪਰ ਜੇ ਇਹਦੀ ਸੇਵਾ ਕਰਨੀ ਛੱਡ ਦਈਏ, ਫਿਰ ਇਹ ਜਰ ਪਕੜ ਲੈਂਦੀਆਂ ਨੇ। ਜਿਵੇਂ ਕੋਈ ਹੋਰ ਵਸਤੂ ਹੈ, ਦਰਵਾਜ਼ਾ ਹੈ, ਜਾਂ ਪਹਿਲੇ ਦਰਵਾਜ਼ੇ ਹੁੰਦੇ ਸੀ ਤੇ ਉਹਨਾਂ ਨੂੰ ਉਹਨਾਂ ਦਰਵਾਜ਼ਿਆਂ ਵਿੱਚੋਂ ਆਵਾਜ਼ ਨਾ ਆਵੇ, ਉਹਨਾਂ ਵਿੱਚ ਤੇਲ ਪਾਇਆ ਜਾਂਦਾ ਸੀ। ਪਰ ਅੱਜ ਕੱਲ੍ਹ ਉਹ ਤੇਲ ਵਾਲਾ ਰਿਵਾਜ਼ ਦੂਜੇ ਪਾਸੇ ਨੂੰ ਲਾ ਲਿਆ ਨਾ, ਉਹ ਦਰਵਾਜ਼ਿਆਂ ਵਿੱਚੋਂ ਆਵਾਜ਼ ਨਾ ਆਵੇ, ਜਾਂ ਗੱਡੇ ਹੁੰਦੇ ਸੀ, ਗੱਡਿਆਂ ਦੇ ਪਹੀਆਂ ਵਿੱਚੋਂ ਆਵਾਜ਼ ਆਉਂਦੀ ਸੀ, ਉਹ ਆਵਾਜ਼ ਨਾ ਆਵੇ, ਉਹਨਾਂ ਵਿੱਚ ਤੇਲ ਪਾਇਆ ਜਾਂਦਾ ਸੀ ਕਿ ਕਿਤੇ ਖੜ੍ਹ ਨਾ ਜਾਣ, ਕਿਤੇ ਰੁਕ ਨਾ ਜਾਣ, ਇਹ ਚੱਲਦੇ ਰਹਿਣ। ਐਸੇ ਤਰ੍ਹਾਂ ਤਤ ਤੇਲ ਨਾਮ ਕੀਆ ਬਾਤੀ ਦੀਪਕ ਦੇਹ ਉਜਿਆਰਾ। ਜਿਹੜਾ ਪਰਮੇਸ਼ਰ ਦਾ ਨਾਮ ਅੰਮ੍ਰਿਤ ਰੂਪੀ ਨਾਮ ਹੈ, ਜਿਹਦੇ ਜਪਣੇ ਕਰਕੇ ਇਹ ਬੁੱਧੀ ਨੇ ਵਿੱਚ ਚੇਤਨ ਸੱਤਾ ਆਉਣੀ ਸੀ, ਇਹ ਬੁੱਧੀ ਨੇ ਕੰਮ ਕਰਨਾ ਸੀ, ਬਿਰਤੀ ਨੇ ਕੰਮ ਕਰਨਾ ਸੀ, ਉਹ ਪਰਮੇਸ਼ਰ ਦਾ ਨਾਮ ਹੀ ਭੁਲਾ ਛੱਡਿਆ। ਫਿਰ ਜੜਤਾ ਹੋ ਗਈ ਨਾ, ਜਰ ਲੱਗ ਗਈ ਬਿਰਤੀ ਨੂੰ, ਕੰਮ ਨਹੀਂ ਕਰਦੀ, ਕੋਈ ਚੰਗੀ ਵਿਚਾਰ ਨਹੀਂ ਸੁੱਝਦੀ। ਤੇ ਜਦੋਂ ਤੱਕ ਚੰਗੀ ਵਿਚਾਰ ਨਹੀਂ ਸੁੱਝਦੀ, ਫਿਰ ਬੰਦਾ ਮਾੜੇ ਕੰਮ ਕਰਦਾ ਹੈ। ਤਾਂ ਕਰਕੇ ਜੇ ਓੰਕਾਰ ਵਿੱਚ ਲਿਵ ਜੋੜ ਲਈਏ, ਪਰਮੇਸ਼ਰ ਵਿੱਚ ਲਿਵ ਜੋੜ ਲਈਏ ਨਾ, ਫਿਰ ਅਫੁਰ ਪਦ ਦੀ ਸ਼ਾਂਤੀ ਦੀ ਪ੍ਰਾਪਤੀ ਹੋ ਜਾਂਦੀ ਹੈ। ਫਿਰ ਚੁੱਪ ਨਾ ਹੋਵਈ, ਫਿਰ ਜਿਹੜੀ ਜੜਤਾ ਬਿਰਤੀ ਹੈ ਨਾ, ਉਹ ਮਹਾਰਾਜ ਕਹਿੰਦੇ ਫਿਰ ਨਹੀਂ ਹੁੰਦੀ।
ਭੁਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ।
ਜੇ ਜਿਨ੍ਹਾਂ ਨੇ ਪੁਰੀਆ ਪੂਰਨ ਜਿਹੜਾ ਪਰਮੇਸ਼ਰ ਹੈ ਉਹਨੂੰ ਭਾਰ ਜਿਨ੍ਹਾਂ ਨੇ ਭਾਲ ਲਿਆ ਨਾ, ਤੇ ਬੰਨਾ ਪੁਰੀਆ ਭਾਰ, ਬੰਨਾ ਬਿਰਤੀ ਨੂੰ ਉਹਦੇ ਨਾਮ ਵਿੱਚ ਜਿਨ੍ਹਾਂ ਨੇ ਬੰਨ ਲਿਆ, ਦ੍ਰਿੜ ਕਰ ਲਈ ਬਿਰਤੀ, ਅਚਲ ਕਰ ਲਈ, ਪਰਪੱਕਤਾ ਜਿਹੜੇ ਲੈ ਆਏ, ਫਿਰ ਉਹਨਾਂ ਦੀ ਬਾਬਤ ਦੱਸਦੇ ਹਨ।
ਭੁਖਿਆ ਭੁੱਖ ਨਾ ਉਤਰੀ।
ਫਿਰ ਭੁੱਖਿਆ ਭੁੱਖ, ਉਹ ਕੇਵਲ ਉਹਨਾਂ ਨੂੰ ਪਰਮੇਸ਼ਰ ਦੇ ਨਾਮ ਦੇ ਭੁੱਖ ਲੱਗਦੀ ਹੈ, ਹੋਰ ਕੋਈ ਭੁੱਖ ਨਹੀਂ ਲੱਗਦੀ। ਫਿਰ ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ। ਉਹਨਾਂ ਨੂੰ ਫਿਰ ਹੋਰ ਰਸ, ਹੋਰ ਦੁਨੀਆ ਦੇ ਪਦਾਰਥ ਉਹਨਾਂ ਨੂੰ ਚੰਗੇ ਨਹੀਂ ਲੱਗਦੇ। ਫਿਰ ਉਹ ਤਾਂ ਫਿਰ ਜਿੰਨਾ ਨਾਮ ਜਪੀ ਜਾਣ ਨਾ, ਭੁੱਖਿਆ ਭੁੱਖ ਨਾ ਉਤਰੀ। ਉਹ ਕਹਿੰਦੇ ਹਲੇ ਸਾਡੀ ਭੁੱਖ ਨਹੀਂ ਉਤਰੀ, ਹਲੇ ਅਸੀਂ ਰੱਜੇ ਨਹੀਂ ਹਾਂ, ਹਲੇ ਹੋਰ ਨਾਮ ਜਪ ਲਈਏ, ਹੋਰ ਬੰਦਗੀ ਕਰ ਲਈਏ, ਹੋਰ ਬਾਣੀ ਪੜ੍ਹ ਲਈਏ। ਉਹਨਾਂ ਦੀ ਫਿਰ ਐਸੀ ਬਿਰਤੀ ਬਣ ਜਾਂਦੀ ਹੈ। ਫਿਰ ਭੁੱਖਿਆ ਭੁੱਖ ਨਾ ਉਤਰੀ। ਜਿਹੜੀ ਹੋਰ ਆਸਾ ਤ੍ਰਿਸ਼ਨਾ ਦੀ ਭੁੱਖ ਹੈ, ਉਹਨਾਂ ਨੂੰ ਫਿਰ ਗੁਰਮੁਖ ਪਿਆਰਿਆਂ ਨੂੰ ਨਹੀਂ ਲੱਗਦੀ।
ਸਹਿਸ ਸਿਆਣਪਾ ਲੱਖ ਹੋਏ ਤਾ ਇਕ ਨ ਚੱਲੈ ਨਾਲ।
ਜਿਨ੍ਹਾਂ ਦੀ ਇੱਕ ਲੱਖ ਸਰੂਪ ਦੇ ਨਾਲ ਬਿਰਤੀ ਚੱਲੈ, ਭਾਵ ਕਿ ਪੁਨ੍ਹਾ ਲੈ ਹੋ ਗਈ ਨਾ ਮਿਲ ਗਈ। ਜਿਹੜਾ ਲੱਖ ਸਰੂਪ ਪਰਮੇਸ਼ਰ ਹੈ, ਉਹਦੇ ਨਾਲ ਜਿਨ੍ਹਾਂ ਦੀ ਬਿਰਤੀ ਜੁੜ ਗਈ ਨਾ, ਫਿਰ ਸਹਿਸ ਸਿਆਣਪਾ ਲੱਖ ਹੋਏ। ਉਹਨਾਂ ਦੁਨੀਆ ਦੀ ਹਜ਼ਾਰਾਂ ਪੁਸਤਕਾਂ ਦੀਆਂ ਲੱਖਾਂ ਸਿਆਣਪਿਆਂ ਦੀ ਇੱਛਾ ਨਹੀਂ ਫਿਰ ਉਹਨਾਂ ਨੂੰ ਰਹਿੰਦੀ, ਅਭਾਵ ਹੋ ਜਾਂਦੀਆਂ ਨੇ। ਫਿਰ ਉਹਨਾਂ ਨੂੰ ਹੋਰ ਸਿਆਣਪਾਂ ਇਕੱਠੀਆਂ ਕਰਨ ਦੀ ਲੋੜ ਨਹੀਂ ਰਹਿੰਦੀ ਕਿ ਫਲਾਣੀ ਪੁਸਤਕ ਪੜ੍ਹ ਕੇ ਇਹ ਵੀ ਸਿਆਣਪ ਇਕੱਠੀ ਕਰ ਲਈਏ, ਫਲਾਣੀ ਪੁਸਤਕ ਪੜ੍ਹ ਕੇ ਇਹ ਵੀ ਸਿਆਣਪ ਇਕੱਠੀ ਕਰ ਲਈਏ। ਉਹਨਾਂ ਦੇ ਮਨ ਵਿੱਚ ਇੱਛਾ ਨਹੀਂ ਰਹਿੰਦੀ। ਜਿਹੜਾ ਅਭਾਵ ਹੋ ਗਈਆਂ, ਭਾਵ ਕਿ ਸਾਰੀਆਂ ਇੱਛਾਵਾਂ ਵਿੱਚੋਂ ਖਤਮ ਹੋ ਗਈਆਂ। ਜਿਵੇਂ ਮਹਾਰਾਜ ਦਾ ਫਰਮਾਨ ਹੈ ਨਾ, ਬੁੱਧੀ ਬਾਝੀ ਉਪਜੈ ਚਾਉ, ਸਹਿਸ ਸਿਆਣਪ ਪਵੈ ਨਾ ਤਾਉ। ਸਾਰੀ ਸਿਆਣਪਾਂ ਜਿਹੜੀਆਂ ਨੇ, ਉਹਨਾਂ ਦੀ ਇੱਛਾਵਾਂ ਨੇ, ਉਹ ਫਿਰ ਅਭਾਵ ਹੋ ਜਾਂਦੀਆਂ ਹਨ। ਇਸੇ ਪ੍ਰਕਾਰ
ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ।
ਜਿਹੜਾ ਲੱਖ ਵਾਰ ਪਰਮੇਸ਼ਰ ਹੈ, ਜੋ ਸਭ ਦੇ ਲੱਖ ਜਾਣਨ ਵਾਲਾ ਪਰਮੇਸ਼ਰ ਹੈ, ਜੇ ਉਸਦੇ ਜਾਣਨ ਵਾਲੀ ਸੋਚ ਜੇ ਵਿਚਾਰ ਪ੍ਰਾਪਤ ਹੋ ਜਾਵੇ ਨਾ, ਤਾਂ ਫਿਰ ਸੋਚੈ ਜਿਹੜੀ ਸ਼ਾਸਤਰਾਂ ਦੀ ਵਿਚਾਰ ਹੈ, ਵਿਹਾਰਾਂ ਦੀ ਜਿਹੜੀ ਵਿਚਾਰ ਹੈ, ਉਹ ਭਾਵੇਂ ਆਪਾਂ ਨੂੰ ਹੋਵੇ ਚਾਹੇ ਨਾ ਹੋਵੇ, ਭਾਵੇਂ ਸ਼ਾਸਤਰ ਪੜ੍ਹੇ ਹੋਏ ਹੋਣ ਭਾਵੇਂ ਨਾ ਪੜ੍ਹੇ ਹੋਏ ਹੋਣ, ਉਹ ਫੁਰਨਾ ਹੀ ਨਹੀਂ ਫੁਰਦਾ। ਜਿਹੜੀ ਸੋਚ ਹੈ ਉਹ ਤਾਂ ਪਰਮੇਸ਼ਰ ਦੀ ਪ੍ਰਾਪਤੀ ਵਾਲੀ, ਜਾਣਨ ਵਾਲੀ ਹੋ ਗਈ, ਫਿਰ ਹੋਰ ਕੋਈ ਫੁਰਨਾ ਨਹੀਂ ਫੁਰਦਾ, ਫਿਰ ਉਹਨਾਂ ਦਾ ਸੁਭਾਅ ਇੱਕੋ ਜਿਹਾ ਹੋ ਜਾਂਦਾ ਹੈ। ਐਸੇ ਤਰ੍ਹਾਂ ਫਿਰ ਉਹਨਾਂ ਨੂੰ ਨਾ ਕਿਸੇ ਸ਼ਾਸਤਰ ਪੜ੍ਹਨ ਦੀ ਲੋੜ ਪੈਂਦੀ ਹੈ। ਚਲੋ ਠੀਕ ਹੈ, ਦੁਨਿਆਵੀ ਵਿੱਦਿਆ ਦੀ ਲੋੜ ਹੈ, ਪੜ੍ਹਨੀ ਚਾਹੀਦੀ ਹੈ, ਪਰ ਉਹ ਅਵਸਥਾ ਵਿੱਚ ਜਾ ਕੇ ਫਿਰ ਉਹਨਾਂ ਦੀ ਬਿਰਤੀ, ਭਾਵੇਂ ਉਹਨਾਂ ਨੇ ਸ਼ਾਸਤਰ ਪੜ੍ਹੇ ਹੋਏ ਹੋਣ ਭਾਵੇਂ ਨਾ ਹੋਣ, ਉਹਨਾਂ ਦੀ ਬਿਰਤੀ ਇੱਕ ਪਰਮੇਸ਼ਰ ਨਾਲ ਫਿਰ ਜੁੜੀ ਰਹਿੰਦੀ ਹੈ। ਚਿੰਤ ਅਚਿੰਤਾ ਸਗਲੀ ਗਈ, ਪ੍ਰਭ ਨਾਨਕ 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 ਮਈ। ਜਹ ਏਕ ਹੈ ਏਕ ਏਕ ਭਗਵੰਤਾ, ਤਹ ਕੌਣ ਅਚਿੰਤ ਕਿਸ ਲਾਗੈ ਚਿੰਤਾ। ਐਸੀ ਜਿਹੜੀ ਉਹਨਾਂ ਦੀ ਅਵਸਥਾ ਫਿਰ ਬਣ ਜਾਂਦੀ ਹੈ।
ਚੁੱਪੈ ਚੁੱਪ ਨ ਹੋਵਈ ਜੇ ਲਾਏ ਰਹਾ ਲਿਵ ਤਾਰ।
ਜੇ ਲਾਏ ਰਹਾ ਲਿਵਤਾਰ, ਜੇ ਉਸ ਪਰਮੇਸ਼ਰ ਨਾਲ, ਸਤਿਗੁਰੂ ਮਹਾਰਾਜ ਨਾਲ ਤਾਰ, ਜਿਹੜਾ ਮਹਾਵਾਕਾਂ ਦੁਆਰਾ ਜਿਹੜਾ ਉਸ ਪਰਮੇਸ਼ਰ ਦਾ ਆਸਰਾ ਤੱਕਣਾ ਹੈ ਨਾ, ਆਸਰਾ ਰੂਪ ਜਿਹੜੀ ਬਿਰਤੀ ਜੋੜ ਕੇ ਰੱਖਣੀ ਹੈ, ਲੈਤਾ ਨੂੰ ਪਾ ਕੇ ਜਿਹੜਾ ਰੱਖਣਾ ਹੈ, ਫਿਰ ਚੁੱਪੈ ਚੁੱਪ ਨਾ ਹੋਵਈ। ਫਿਰ ਸ਼ਾਂਤੀ ਰੂਪ ਜਿਹੜੀ ਹੈ, ਹੁਣ ਪ੍ਰਾਪਤੀ ਤਾਂ ਹੋ ਜਾਂਦੀ ਹੈ, ਸ਼ਾਂਤੀ ਆ ਜਾਂਦੀ ਹੈ। ਹੁਣ ਜਿਹਨੇ ਪਰਮੇਸ਼ਰ ਦੇ ਨਾਲ ਲਿਵ ਜੋੜ ਲਈ ਆਪਣੀ, ਫਿਰ ਉਹ ਤੋਂ ਚੁੱਪ ਰਿਹਾ ਨਹੀਂ ਜਾਂਦਾ। ਕਿਹੜੀ ਗੱਲੋਂ ਨਹੀਂ ਚੁੱਪ ਰਿਹਾ ਜਾਂਦਾ? ਬੰਦਗੀ ਕਰਨ ਵੱਲੋਂ ਚੁੱਪ ਨਹੀਂ ਰਿਹਾ ਜਾਂਦਾ, ਬਾਣੀ ਪੜ੍ਹਨ ਵੱਲੋਂ ਚੁੱਪ ਨਹੀਂ ਰਿਹਾ ਜਾਂਦਾ, ਨਾਮ ਜਪਣ ਵੱਲੋਂ ਚੁੱਪ ਨਹੀਂ ਰਿਹਾ ਜਾਂਦਾ। ਭਾਵੇਂ ਉਹਨਾਂ ਦਾ ਸਰੀਰ ਢਿੱਲਾ ਮਿੱਸਾ ਹੋਵੇ, ਭਾਵੇਂ ਜਾਂ ਕਿਤੇ ਬਾਹਰ ਗਏ ਹੋਣ, ਸਰੀਰ ਥੱਕਿਆ ਹੋਵੇ, ਫਿਰ ਵੀ ਉਹ ਨਿਤਨੇਮ ਕਰੇ ਬਿਨਾਂ ਫਿਰ ਰਹਿ ਨਹੀਂ ਸਕਦੇ, ਬਾਣੀ ਪੜ੍ਹੇ ਬਿਨਾਂ ਉਹ ਰਹਿ ਨਹੀਂ ਸਕਦੇ। ਕਦੇ ਬਾਣੀ ਤਾਂ ਸਾਡੀ ਜ਼ਿੰਦਗੀ ਹੈ, ਸਾਡੇ ਜੀਵਨ ਦਾ ਇਹ ਬਾਣੀ ਆਸਰਾ ਹੈ। ਐਸੀ ਉਹਨਾਂ ਦੀ ਫਿਰ ਅਵਸਥਾ ਬਣ ਜਾਂਦੀ ਹੈ, ਫਿਰ ਚੁੱਪ ਨਾ ਹੋਵਈ। ਜਿਹੜਾ ਭਾਵੇਂ ਜਿੰਨਾ ਮਰਜ਼ੀ ਕੋਈ ਉਹਨਾਂ ਨੂੰ ਯਤਨ ਕਰ ਲਵੇ, ਬਾਣੀ ਪੜ੍ਹਨੋਂ ਰੋਕ ਲਵੇ, ਪਰ ਉਹ ਕਿੱਥੇ ਰੁਕਦੇ ਨੇ। ਹੁਣ ਹਰਨਾਕਸ਼ ਨੇ ਕਿੰਨੇ ਯਤਨ ਕੀਤੇ ਸੀ ਪ੍ਰਹਿਲਾਦ ਨੂੰ ਰੋਕਣ ਵਾਸਤੇ, ਤੇ ਉਹਨਾਂ ਨੂੰ ਮਾਸਟਰਾਂ ਨੂੰ ਵੀ ਕਹਿ ਦਿੱਤਾ ਸੰਡੇ ਤੇ ਮਰਕੇ ਨੂੰ ਕਿ ਤੁਸੀਂ ਵੀ ਪਾਠਸ਼ਾਲਾ ਵਿੱਚ ਪੜ੍ਹਾਓ, ਜਲੇ ਹਰਨਾਖਸ਼ ਥਲੇ ਹਰਨਾਖਸ਼। ਪਰ ਹੁਣ ਪ੍ਰਹਿਲਾਦ ਕੀ ਪੜ੍ਹਾਉਂਦਾ ਹੈ? ਜਲੇ ਹਰੀ ਥਲੇ ਹਰੀ, ਕਿ ਪਰਮਾਤਮਾ ਹੀ ਸਾਰੇ ਪਾਸੇ ਹੈ। ਤੇ ਉਹ ਆ ਕੇ ਸੰਡਾ ਮਰਕਾ ਕਹਿਣ ਲੱਗੇ ਹਰਨਾਖਸ਼ ਨੂੰ ਕਿ ਪ੍ਰਹਿਲਾਦ ਆਪ ਵਿਗੜਿਆ ਸਭ ਚਾਟੜੇ ਵਿਗਾੜੇ, ਕਿ ਆਪ ਤਾਂ ਵਿਗੜਿਆ ਹੀ ਹੈ ਤੇ ਸਾਰੇ ਚਾਟੜੇ ਵਿਗਾੜ ਦਿੱਤੇ। ਹੁਣ ਸੱਪਾਂ ਵਾਲੇ ਕਮਰੇ ਵਿੱਚ ਵੀ ਰੱਖਿਆ, ਪਹਾੜ ਤੋਂ ਵੀ ਡੇਗਿਆ ਗਿਆ, ਪਰ ਉਹ ਪ੍ਰਹਿਲਾਦ ਪਰਮੇਸ਼ਰ ਦਾ ਨਾਮ ਜਪਣੋਂ ਚੁੱਪ ਨਹੀਂ ਹੋਇਆ। ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਗਿਆ, ਜਪਜੀ ਸਾਹਿਬ ਦਾ ਪਾਠ ਕਰੀ ਜਾਂਦੇ ਨੇ। ਭਾਈ ਮਨੀ ਸਿੰਘ ਜੀ ਦਾ ਬੰਦ ਬੰਦ ਕੱਟਿਆ ਜਾ ਰਿਹਾ ਹੈ, ਬਾਣੀ ਪੜ੍ਹੀ ਜਾ ਰਹੇ ਨੇ। ਭਾਈ ਤਾਰੂ ਸਿੰਘ ਦਾ ਖੋਪਰ ਲਾਹਿਆ ਜਾ ਰਿਹਾ ਹੈ, ਤਾਂ ਵੀ ਬਾਣੀ ਪੜ੍ਹ ਰਹੇ ਨੇ। ਉਹ ਉਹ ਫਿਰ ਚੁੱਪ ਨਹੀਂ ਹੋ ਸਕਦੇ। ਉਹ ਐਸਾ ਉਹਨਾਂ ਨੂੰ ਪਰਮੇਸ਼ਰ ਦੇ ਨਾਮ ਦਾ ਜਿਹੜਾ ਰੰਗ ਹੈ, ਪਰਮੇਸ਼ਰ ਦਾ ਜਸ ਗਾਉਣਾ, ਉਹ ਜਸ ਗਾਉਣ ਵੱਲੋਂ ਫਿਰ ਚੁੱਪ ਨਹੀਂ ਹੋ ਸਕਦੇ। ਐਸੀ ਉਹਨਾਂ ਦੀ ਅਵਸਥਾ ਬਣ ਜਾਂਦੀ ਹੈ।
ਫਿਰ ਚੁੱਪ ਹੋਵਈ, ਕਿਹੜੇ ਪਾਸੋਂ ਚੁੱਪ ਹੁੰਦੇ ਨੇ? ਦੁੰਦਵਾਦ, ਕਿਸੇ ਨਾਲ ਕਿਸੇ ਨਾਲ ਈਰਖਾ ਨਹੀਂ ਕਰਨੀ, ਕਿਸੇ ਨੂੰ ਮਾੜਾ ਬਚਨ ਨਹੀਂ ਬੋਲਣਾ, ਇਸ ਤਰ੍ਹਾਂ ਆਹ ਪੱਖੋਂ ਉਹ ਚੁੱਪ ਹੋ ਜਾਂਦੇ ਨੇ, ਪਰ ਹਰੀ ਦਾ ਜਸ ਗਾਉਣ ਵੱਲੋਂ ਉਹ ਚੁੱਪ ਨਹੀਂ ਹੁੰਦੇ।
ਭੁਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ।
ਜਿਨ੍ਹਾਂ ਨੇ ਪੁਰੀਆ ਪੂਰਨ ਪਰਮੇਸ਼ਰ ਨੂੰ ਭਾਰ ਭਾਲ ਲਿਆ ਹੈ ਨਾ, ਬੰਨਾ ਬਿਰਤੀ ਨੂੰ ਬੰਨ੍ਹ ਕੇ ਬ੍ਰਹਮਾਕਾਰ ਕਰਕੇ, ਤੇ ਇੱਕ ਤਾਂ ਹੁੰਦੀ ਦੁਨੀਆ ਨਾਲ ਬਿਰਤੀ ਜੋੜ ਲੈਣੀ, ਇੱਕ ਪਰਮੇਸ਼ਰ ਨਾਲ ਬਿਰਤੀ ਜੋੜ ਲੈਣੀ, ਬਿਰਤੀ ਨੂੰ ਬ੍ਰਹਮਾਕਾਰ ਬਣਾ ਦੇਣਾ। ਉਹਨਾਂ ਨੂੰ ਫਿਰ ਭੁੱਖ ਲੱਗਣੀ ਜਾਂ ਨਹੀਂ ਲੱਗਣੀ, ਉਹਨਾਂ ਨੂੰ ਫਿਰ ਇੱਕੋ ਤਰ੍ਹਾਂ ਹੀ ਹੈ। ਤੇ ਉਹਨਾਂ ਗੁਰਮੁਖ ਪਿਆਰਿਆਂ ਨੂੰ, ਐਸੇ ਭਜਨ ਬੰਦਗੀ ਵਾਲਿਆਂ ਨੂੰ ਜਦੋਂ ਕਰਦੇ ਹੁੰਦੇ ਨਾ, ਭਗਤੀ ਕਰਦੇ ਹੁੰਦੇ ਨੇ, ਫਿਰ ਭੁੱਖ ਪਿਆਸ ਦਾ ਉਹਨਾਂ ਨੂੰ ਚੇਤਾ ਨਹੀਂ ਰਹਿੰਦਾ। ਉਹ ਤਾਂ ਜਿਵੇਂ ਹੁਣ ਕੋਈ ਸੇਵਾਦਾਰ ਆ ਕੇ ਮਹਾਂਪੁਰਖਾਂ ਨੂੰ ਕਹਿਣ, ਕਹਿੰਦੇ ਜੀ ਪ੍ਰਸ਼ਾਦਾ ਛਕ ਲਓ, ਕਹਿੰਦੇ ਅੱਛਾ ਟਾਈਮ ਹੋ ਗਿਆ, ਚਲੋ ਛਕ ਲੈਂਦੇ ਆ। ਫਿਰ ਹੁਣ ਜੇ ਮੰਨ ਲਓ ਸੇਵਾਦਾਰ ਕਿਤੇ ਵਿਅਸਤ ਹੋ ਗਿਆ ਜਾਂ ਕਿਤੇ ਬਿਜ਼ੀ ਹੋ ਗਿਆ ਤੇ ਸੰਤਾਂ ਨੂੰ ਪ੍ਰਸ਼ਾਦਾ ਦੇਣਾ ਭੁੱਲ ਗਿਆ, ਉਹ ਫਿਰ ਵੀ ਫਿਕਰ ਨਹੀਂ ਕਰਦੇ, ਉਹਨਾਂ ਦਾ ਉੱਧਰ ਖਿਆਲ ਹੀ ਨਹੀਂ ਰਹਿੰਦਾ। ਭਾਵ ਕਿ ਉਹਨਾਂ ਦੀ ਬਿਰਤੀ ਐਸੀ ਬਣ ਜਾਂਦੀ ਹੈ, ਭੁੱਖ ਲੱਗਣੀ ਜਾਂ ਨਹੀਂ ਲੱਗਣੀ, ਉਹਨਾਂ ਦਾ ਸੁਭਾਅ ਜਿਹੜਾ ਹੈ ਉਹ ਇੱਕੋ ਜਿਹਾ ਹੋ ਜਾਂਦਾ ਹੈ। ਜਿਨ੍ਹਾਂ ਨੇ ਬਿਰਤੀ ਨੂੰ ਬ੍ਰਹਮਾਕਾਰ ਕਰ ਲਿਆ, ਪੂਰਨ ਪਰਮੇਸ਼ਰ ਨੂੰ ਆਸਰਾ ਜਿਨ੍ਹਾਂ ਨੇ ਬਣਾ ਲਿਆ ਨਾ, ਅਧਿਸ਼ਠਾਨ ਦਾ ਅਰਥ ਹੈ ਆਸਰਾ। ਜਿਨ੍ਹਾਂ ਨੇ ਆਸਰਾ ਤੱਕ ਲਿਆ, ਭਾਲ ਲਿਆ, ਉਹਨੂੰ ਫਿਰ ਭੁੱਖ ਲੱਗਣੀ ਜਾਂ ਨਹੀਂ ਲੱਗਣੀ ਫਿਰ ਇੱਕੋ ਬਰਾਬਰ ਹੈ।
ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨ ਚੱਲੈ ਨਾਲ।
ਫਿਰ ਜਿਨ੍ਹਾਂ ਦੀ ਇੱਕ ਨਾ ਚੱਲੈ ਨਾਲ, ਨਾ ਦਾ ਅਰਥ ਇੱਥੇ ਕੀਤਾ ਹੈ ਨਿਸ਼ਚੈ ਕਰਕੇ, ਜਿਨ੍ਹਾਂ ਦੀ ਇੱਕ ਨਾਲ ਬਿਰਤੀ ਮਿਲ ਗਈ ਨਾ, ਜਿਨ੍ਹਾਂ ਦੀ ਬਿਰਤੀ ਇੱਕ ਨਾਲ ਲੈ ਹੋ ਗਈ ਤੇ ਹੋਰ ਪਾਸਿਓਂ ਬਿਰਤੀ ਟੁੱਟ ਗਈ, ਇੱਕ ਪਰਮੇਸ਼ਰ ਨਾਲ ਬਿਰਤੀ ਜੁੜ ਗਈ ਤੇ ਜਿਹੜਾ ਦੁਨਿਆਵੀ ਗਿਆਨ ਹੈ ਉਹਦੇ ਨਾਲੋਂ ਬਿਰਤੀ ਦਾ ਜੋ ਗਿਆਨ ਦਾ ਅਭਾਵ ਹੋ ਜਾਣਾ, ਭਾਵ ਕਿ ਦੁਨੀਆ ਨਾਲੋਂ ਬਿਰਤੀ ਟੁੱਟ ਜਾਣੀ ਤੇ ਪਰਮੇਸ਼ਰ ਨਾਲ ਉਹਨਾਂ ਦੀ ਬਿਰਤੀ ਜੁੜ ਜਾਣੀ।
ਭਗਤਾ ਤੈਸੈ ਸਾਰੀਆ ਜੋੜ ਕਦੇ ਨਾ ਆਇਆ। ਉਹਨਾਂ ਦੀ ਫਿਰ ਐਸੀ ਅਵਸਥਾ ਬਣ ਜਾਂਦੀ ਹੈ, ਦੁਨੀਆ ਨਾ ਸਾਲਾਹੇ ਜੋ ਮਰ ਵੰਝਸੀ, ਲੋਕਾ ਨਾ ਸਾਲਾਹੇ ਜੋ ਮਰ ਖਾਕ ਥੀ। ਐਸੀ ਉਹਨਾਂ ਦੀ ਅਵਸਥਾ ਫਿਰ ਬਣ ਜਾਂਦੀ ਹੈ। ਫਿਰ ਜਿਨ੍ਹਾਂ ਨੇ ਨਿਸ਼ਚੈ ਕਰਕੇ ਇੱਕ ਪਰਮੇਸ਼ਰ ਨਾਲ ਬਿਰਤੀ ਜੋੜ ਲਈ ਨਾ, ਫਿਰ ਦੁਨਿਆਵੀ ਬਿਰਤੀ ਦਾ, ਦੁਨਿਆਵੀ ਗਿਆਨ ਦਾ ਉਹਨਾਂ ਨੂੰ ਅਭਾਵ ਹੋ ਜਾਂਦਾ ਹੈ। ਫਿਰ ਭਾਵੇਂ ਸਹਿਸ ਸਿਆਣਪਾ ਲੱਖ ਹੋਏ, ਹਜ਼ਾਰਾਂ ਸ਼ਾਸਤਰੀਆਂ ਦੀ ਲੱਖਾਂ ਸਿਆਣਪਾਂ ਵੀ ਉਹਨਾਂ ਨੂੰ ਭਾਵ ਹੋ ਜਾਂਦੀਆਂ ਨੇ। ਭਾਵੇਂ ਉਹਨਾਂ ਕੋਲ ਹੋਣ, ਉਹਨਾਂ ਕੋਲ ਨਾ ਹੋਣ, ਫਿਰ ਇੱਕੋ ਜਿਹਾ ਉਹਨਾਂ ਦਾ ਜਿਹੜਾ ਸੁਭਾਅ ਫਿਰ ਬਣ ਜਾਂਦਾ ਹੈ। ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ, ਐਸੀ ਅਵਸਥਾ ਉਹਨਾਂ ਦੀ ਬਣ ਜਾਂਦੀ ਹੈ। ਕਹੀ ਨਾ ਉਪਜੈ ਉਪਜੀ ਜਾਣੈ, ਭਾਵ ਅਭਾਵ ਬਿਹੂਣਾ, ਉਦੈ ਅਸਤ ਕੀ ਮਨ ਬੁੱਧ ਨਾਸੀ, ਤਉ ਸਦਾ ਸਹਿਜ ਲਿਵ ਲੀਣਾ।
ਸੋਚੈ ਸੋਚ ਨ ਹੋਵਈ।
ਹੁਣ ਮਹਾਰਾਜ ਸਾਧਨ ਰੂਪ ਅਰਥ ਕਰਦੇ ਨੇ। ਹੁਣ ਸਿੱਖਾਂ ਨੇ ਪ੍ਰਸ਼ਨ ਕੀਤਾ, ਮਹਾਰਾਜ ਸੱਚੇ ਪਾਤਸ਼ਾਹ ਜੀ, ਜੇ ਸਰੀਰ ਦੀ ਪਵਿੱਤਰਤਾ ਕਰਕੇ, ਹੁਣ ਸਿੱਧ ਵੀ ਪ੍ਰਸ਼ਨ ਕਰਦੇ ਨੇ, ਬਾਣੀ ਦੀ ਮੌਨਤਾ ਕਰਕੇ, ਵਰਤ ਰੱਖਣੇ ਕਰਕੇ, ਲੱਖਾਂ ਸਿਆਣਪਾਂ ਕਰਕੇ ਜੇ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ, ਫਿਰ ਕਰਨਾ ਕੀ ਚਾਹੀਦਾ ਹੈ? ਕਿਹੜੇ ਸਾਧਨ ਸਾਨੂੰ ਕਰਨੇ ਚਾਹੀਦੇ ਹਨ? ਤਾਂ ਮਹਾਰਾਜ ਦੱਸਦੇ ਹਨ।
ਸੋਚੈ ਸੋਚ ਨ ਹੋਵਈ।
ਮਹਾਰਾਜ ਕਹਿੰਦੇ ਸੋਚ ਕਰਨੇ ਕਰਕੇ, ਪਵਿੱਤਰਤਾਈ ਕਰਨੇ ਕਰਕੇ ਸਰੀਰ ਦੀ ਪਵਿੱਤਰਤਾ ਹੀ ਨਹੀਂ ਹੁੰਦੀ। ਜਾਂ ਇਕੱਲੀ ਵਿਚਾਰਾਂ ਕਰੀ ਜਾਓ, ਇਸ ਤਰ੍ਹਾਂ ਹਿਰਦੇ ਦੀ ਸ਼ੁੱਧੀ ਨਹੀਂ ਹੁੰਦੀ।
ਜੇ ਸੋਚੀ ਲੱਖ ਵਾਰ।
ਭਾਵੇਂ ਲੱਖਾਂ ਵਾਰੀ ਸੋਚੀ ਜਾਈਏ, ਫਿਰ ਵੀ ਹਿਰਦਾ ਨਹੀਂ ਨਾ ਸ਼ੁੱਧ ਹੁੰਦਾ। ਬਾਹਰੋਂ ਸਰੀਰ ਦਾ ਇਸ਼ਨਾਨ ਕਰ ਲਈਏ ਪਰ ਮਨ ਨਹੀਂ ਸ਼ੁੱਧ ਹੁੰਦਾ। ਹੁਣ ਫਿਰ ਮਹਾਰਾਜ ਕਰਨਾ ਕੀ ਚਾਹੀਦਾ ਹੈ? ਮਹਾਰਾਜ ਕਹਿੰਦੇ ਨਿਸ਼ਕਾਮ ਕਰਮ ਕਰਨੇ ਚਾਹੀਦੇ ਨੇ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਇੱਕ ਸਕਾਮ ਕਰ ਕਰਮ ਹੁੰਦੇ ਨੇ ਜਿਹੜੇ ਕਾਮਨਾ ਦੇ ਸਹਿਤ ਕਰਨੇ, ਕੋਈ ਇੱਛਾ ਰੱਖ ਕੇ ਕਰਨੇ, ਤੇ ਇੱਕ ਨਿਸ਼ਕਾਮ ਕਰਮ ਹੁੰਦੇ ਨੇ। ਮਹਾਰਾਜ ਕਹਿੰਦੇ ਜਦੋਂ ਨਿਸ਼ਕਾਮ ਕਰਮ ਕਰਾਂਗੇ ਉਦੋਂ ਫਿਰ ਪਰਮੇਸ਼ਰ ਦੀ ਪ੍ਰਾਪਤੀ ਹੋਵੇਗੀ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ।
ਚੁੱਪੈ ਚੁੱਪ ਨ ਹੋਵਈ।
ਮਹਾਰਾਜ ਹੁਣ ਬਾਣੀ ਦੀ ਜਿਹੜੀ ਮੌਨਤਾ ਰੱਖਣੀ ਹੈ, ਤੇ ਮਹਾਰਾਜ ਕਹਿੰਦੇ ਇਹਦੇ ਨਾਲ ਚੁੱਪ ਨਹੀਂ ਰਿਹਾ ਜਾਂਦਾ। ਮਨ ਵਿੱਚ ਸੰਕਲਪ ਵਿਕਲਪ ਉੱਠਦੇ ਰਹਿੰਦੇ ਨੇ, ਮਨ ਬੋਲਦਾ ਰਹਿੰਦਾ ਹੈ ਤੇ ਮਨ ਚੁੱਪ ਨਹੀਂ ਹੁੰਦਾ। ਜੇ ਲਾਏ ਰਹਾ ਲਿਵਤਾਰ, ਜੇ ਤੇਲ ਧਾਰਾ ਵਤ ਲਿਵ ਨੂੰ ਜੋੜ ਲਈਏ ਨਾ, ਤਾਂ ਵੀ ਜੋ ਹੈ ਮਨ ਤਾਂ ਬੋਲਦਾ ਰਹਿੰਦਾ ਹੈ ਨਾ। ਬਾਹਰੋਂ ਭਾਵੇਂ ਚੁੱਪ ਹੋ ਜਾਓ, ਜਿਵੇਂ ਆਪ ਜੀ ਨੇ ਸਾਖੀ ਸੁਣੀ ਸੀ ਜੋ ਦਸਵੇਂ ਪਾਤਸ਼ਾਹ ਵੇਲੇ ਮੋਨੀ ਆਇਆ ਸੀ, ਭਾਵੇਂ ਲਿਵ ਲਾ ਕੇ ਰੱਖੀਏ ਫੇਰ ਵੀ ਚੁੱਪ ਰਿਹਾ ਨਹੀਂ ਜਾਂਦਾ। ਕਿਤੇ ਮਹਾਰਾਜ ਫਿਰ ਕਰਨਾ ਕੀ ਚਾਹੀਦਾ ਹੈ, ਕਿਹੜਾ ਸਾਧਨ ਕਰਨਾ ਚਾਹੀਦਾ ਹੈ? ਮਹਾਰਾਜ ਕਹਿੰਦੇ ਸਮਦਮ ਸਾਧਨ ਕਰਨੇ ਚਾਹੀਦੇ ਹੈ, ਮਨ ਦੀ ਵਾਸ਼ਨਾ ਰੋਕਣੀ ਚਾਹੀਦੀ ਹੈ। ਸਮ ਜੋ ਮਨ ਦੀਆਂ ਵਾਸ਼ਨਾਵਾਂ ਰੋਕਣੀਆਂ, ਇਹਨੂੰ ਕਹਿੰਦੇ ਨੇ ਸਮ। ਮਨ ਨੂੰ ਹੋਰ ਫੁਰਨਿਆਂ ਤੋਂ ਰੋਕਣਾ, ਹੋਰ ਪਾਸੇ ਜਾਣ ਤੋਂ ਰੋਕਣਾ। ਜਿਵੇਂ ਕਈ ਹੁਣ ਕੀਰਤਨ ਦਾ ਸਰਵਣ ਕਰਦੇ ਹੁੰਦੇ ਨੇ ਜਾਂ ਕਥਾ ਸਰਵਣ ਕਰ ਰਹੇ ਹੁੰਦੇ ਨੇ, ਪਰ ਮਨ ਕਿਸੇ ਦਾ ਘਰੇ ਤੁਰਿਆ ਫਿਰਦਾ ਹੈ, ਕਿਸੇ ਦੇ।